ਲਓ ਜੀ, ਗਊ ਦੇ ਥਣ ਦਾ ਆਪਰੇਸ਼ਨ ਕਰਕੇ ਇੱਕ ਥਣ ਦੇ ਵਿੱਚੋਂ ਇੱਕ ਬਾਲਟੀ ਦੁੱਧ ਦੀ ਨਿਕਲੀ ਆ, ਤੁਹਾਡੇ ਸਾਹਮਣੇ ਪਈ ਆ। ਸਾਰੀ ਦੀ ਸਾਰੀ ਵੀਡੀਓ ਜ਼ਰੂਰ ਦੇਖਿਓ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਹੀ ਦੱਸਿਆ ਤੇ ਚੋਂਦੇ ਹੋਏ ਵੀ ਦਿਖਾਇਆ। ਧੰਨਵਾਦ ਜੀ। ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਹਰਿਆਊ ਖੜੇ ਆ। ਇਹ ਗਾਂ ਦਾ ਜਿਹੜਾ ਉਹ ਵੱਡਾ ਸਾਰਾ ਥਣ ਦੀਂਦਾ ਸਾਨੂੰ, ਦੂਜੇ ਪਾਸੇ ਭਾਰੀ ਲਮਕਦਾ। ਇੱਧਰ ਨੂੰ ਹੱਕੀ ਗਾਂ। ਇਹ ਤਿੱਲ ਲਿਆਇਆ ਤੀ ਤੂੰ?
ਹਾਂ ਜੀ, ਹਾਂ।
ਤਿੱਲ ਗਊ ਲੈ ਕੇ ਆਇਆ ਤੀ ਬਾਈ। ਆ ਥਣ ਤੇ ਦੇਖ ਲਓ, ਐਂ ਲੱਗਦਾ ਵੀ ਚੱਡੇ ਦੇ ਵਿੱਚ ਪੀਕ ਆ ਜਿੰਨਾ ਇਹ ਭਰਿਆ ਪਿਆ। ਪਰ ਆਪਾਂ ਇਹਦਾ ਇੱਕ ਮਾਈਨਰ ਜਿਹਾ ਆਪਰੇਸ਼ਨ ਕੀਤਾਗਾ। ਇਧਰਲੇ ਪਾਸੇ ਤਾਂ ਥਣ ਤੁਹਾਨੂੰ ਦੀਂਦਾ ਹੀ ਨਹੀਂ ਕਿਉਂਕਿ ਥੱਲੇ ਲੁਕਿਆ ਹੋਇਆ। ਤਾਂ ਇਹ ਥਣ ਦੀ ਆਪਾਂ ਨੂੰ ਫੁੱਲ ਉਮੀਦ ਆ ਵੀ ਚੱਲ ਪੂਗਾ ਜੀ। ਬਾਕੀ ਹੁਣ ਦੇਖਦੇ ਹਾਂ ਆਪਾਂ ਜਦੋਂ ਚੱਲਦਾਗਾ, ਤੁਹਾਡੇ ਸਾਹਮਣੇ ਹੀ ਹੋਊਗਾ ਸਾਰਾ ਕੁਝ, ਦਿਖਾਵਾਂਗੇ ਤੁਹਾਨੂੰ। ਬਾਕੀ ਸਾਰੇ ਭਰਾਵਾਂ ਲਈ ਆ ਇਹ ਜਿਹੜਾ ਕੁਛ ਹੈਗਾ। ਬਾਕੀ ਬਾਈ ਚੋਣ ਲੱਗਦਾ ਤੇ ਚੋਏ ਤੋਂ ਦੇਖਦੇ ਆ। ਲੈ ਵੀ ਪਾ ਲਾ ਨਿਆਣਾ, ਪਾ ਕੇ ਨਿਆਣਾ ਚੋ ਕੇ ਇਹਨੂੰ। ਆ ਫੜੀ ਹਰਵਿੰਦਰ, ਇੱਥੇ ਫੜ ਲਾ, ਤਾਂ ਵੀਡੀਓ ਬਣਾਈ ਜਾਣੀ ਆ।
ਠੀਕ ਹੈ ਜੀ।
ਹਾਂ, ਦੂਜਾ ਫੋਨ ਕਿੱਥੇ ਆ ਮੇਰਾ? ਨਾ, ਮੇਰੇ ਕੋਲੇ ਹੈ ਨਹੀਂ ਦੂਜਾ ਫੋਨ।
ਗੱਡੀ 'ਚ ਪਈ।
ਗੱਡੀ 'ਚ ਤਾਂ ਨਹੀਂ ਪਿਆ ਵਾ?
ਉੱਥੇ ਹੀ ਹੈ ਜੀ।
ਗੱਡੀ 'ਚ ਮੈਂ ਲਾ ਕੇ ਆਉਣਾ, ਕੋਈ ਆ ਵੀਡੀਓ ਬਣਾ ਲਾ। ਬੰਦ ਕਰ ਦੇ। ਖੜੀ ਆ ਜੀ ਸਾਹਮਣੇ, ਇਹਦਾ ਪਰਲੇ ਪਾਸੇ ਵਾਲਾ ਥਣ ਬੰਦ ਸੀ ਤੇ ਬਾਈ ਆ ਚੋਈ ਜਾਂਦਾ। ਤਿੱਲ ਕਰਕੇ ਲਿਆ ਦੀ ਇਹਨੂੰ?
ਹਾਂ ਜੀ।
ਇਹ ਦੋਸਤੋ ਤਾਹਾਂ ਤੋਂ ਜੜ ਥੋੜਾ ਜਿਹਾ ਉੱਤੋਂ ਫੜ ਕੇ ਚੋ ਪੁੱਤ, ਇੱਥੋਂ ਨੂੰ, ਇੱਥੋਂ, ਹਾਂ, ਤਾਹਾਂ ਤੋਂ ਫੜ ਕੇ ਚੋ ਰੁੱਗ ਨਾਲ। ਅੱਜ ਖਾਲੀ ਹੋ ਜੂ, ਫਿਰ ਚੋਣਾ ਸੌਖਾ ਹੋ ਜੂਗਾ। ਕਿਉਂਕਿ ਇਹ ਦੋਸਤੋ ਜਿੱਥੇ ਇਹਦਾ ਗੂਠਾ ਇੱਥੋਂ ਬੰਦ ਸੀਗਾ, ਮੂੰਹ ਤੋਂ ਬੰਦ ਨਹੀਂ ਸੀ, ਖੋਲਿਆ ਬੜਾ ਔਖਾ, ਪਰ ਆਪਾਂ ਨੇ ਖੋਲਤਾ। ਕਿਹੜਾ ਪਿੰਡ ਆ ਇਹ?
ਹਰਿਆਊ ਜੀ।
ਹਰਿਆਊ ਪਿੰਡ ਆ ਜੀ, ਉੱਥੇ ਆਪਾਂ ਨੇ ਆਪਰੇਸ਼ਨ ਕੀਤਾ। ਨੰਬਰ ਬੋਲੀਂ ਆਪਦਾ।
ਨੰਬਰ 62835 80600।
62835 80600।
80600।
ਆਹ ਗਊ ਖੜੀ ਆ ਜੀ। ਤਾਂ ਦੇਖੋ, ਸਾਰੀਆਂ ਦੇ ਚੱਲਦੇ ਨਹੀਂ ਹੁੰਦੇ, ਸਾਰੀਆਂ ਦੇ ਖੜਦੇ ਨਹੀਂ ਹੁੰਦੇ, ਪਰ ਆਪਾਂ ਜਿਹੜਾ ਇਹਦਾ ਥਣ ਦਾ ਭਾਰੀ ਪਣ ਇੱਧਰ ਬਹੁਤ ਆ। ਮਾੜਾ ਜਿਹਾ ਇੱਧਰ ਨੂੰ ਕਰਕੇ ਚੋ ਲਾ, ਇੱਧਰ ਨੂੰ ਧੱਕ ਕੇ ਚੋਈਂ, ਦੇਖ ਜੂ ਦੂਜੇ ਪਾਸੇ ਦੀ ਚੋਟੀ ਅਡਰ ਸਾਰਾ ਸੁੱਜਿਆ ਹੋਇਆ ਸੀ। ਇਹਨੂੰ ਖਾਲੀ ਕਰਦੇ ਹੁਣ। ਬਣਾ ਲਈ ਹਰਵਿੰਦਰ ਤੂੰ। ਥੋੜੀ ਮੋਟੀ ਬਲੀਡਿੰਗ ਤਾਂ ਆਊਗੀ ਅੱਜ ਦਾ ਦਿਨ। ਲੈ ਛੱਡੇ। ਬਸ ਜਿੰਨਾ ਤਾਹਾਂ ਹੱਥ ਪਾਏਗਾ, ਓਨਾ ਦੁੱਧ ਸੌਖਾ ਨਿਕਲੂ। ਅੱਧੋਂ ਜ਼ਿਆਦੇ ਕੱਢ ਦੇ। ਕੱਢ ਲਾ, ਕੱਢ ਲਾ, ਇਹ ਤਾਂ ਬਥੇਰਾ ਭਾਰੀ ਪਿਆ ਥਣ।
ਇਹ ਤਾਂ ਲਫਾਫੇ ਵਾਂਗੂ ਹੋ ਜਾਂਦੀ ਸੀ ਖਾਲੀ ਕਰੇ।
ਹਾਂ, ਜਮੇ ਖਾਲੀ ਹੋ ਜੂ, ਅੱਜ ਹੀ ਪਤਾ ਲੱਗ ਜੂ ਕਦੋਂ ਦਾ ਖੜਾ ਇਹ। ਆ ਦੇਖ, ਤੇ ਇੱਥੋਂ ਹਲੇ ਧਾਰ ਨਹੀਂ ਵੱਜਦੀ। ਉਰੇ ਛੱਡੀਂ ਇੱਕ ਮਿੰਟ, ਇਹਨੂੰ ਹੱਥ ਨੂੰ ਐ ਪਾ ਦੇਖ, ਦੀਂਦੀ ਆ ਧਾਰ ਕਿਵੇਂ ਪੈਂਦੀ ਆ?
ਅਰੇ ਤੂੰ ਮਾਰ ਖਾ ਕੇ, ਤੂੰ ਮਾਰ ਦੇ।
ਇਹ ਦੁੱਧ ਹੀ ਬਾਹਲਾ ਕੱਲੇ ਚ। ਲੈ ਜੱਗ ਭਰ ਗਿਆ ਹੁਣ, ਇਹਨੂੰ ਡੋਲ੍ਹ ਕਿਸੇ ਪਾਸੇ।
ਆ ਬਾਲਟੀ ਚ ਪਾ ਲੈ ਭਰ ਕੇ। ਕਰੇ ਤੇ ਬਾਲਟੀ ਕੇ।
ਕਰ ਦੇ ਬਾਲਟੀ। ਆ ਚੀਪਾ ਟਾਈਪ ਨਿਕਲਦਾ ਦੋਸਤੋ, ਇਹ ਦੇਖ ਲਓ, ਕਿਉਂਕਿ ਕੱਟ ਲਾਇਆ ਤਾਂ ਬਲੀਡਿੰਗ ਤਾਂ ਥੋੜੀ ਮੋਟੀ ਹੋਊਗੀ।
ਉਹ ਟਿਊਬ ਲਿਆ ਚੱਕ ਕੇ ਪੁੱਤ ਓਏ। ਐ ਚੋਣਾ ਤਾਹਾਂ ਤੋਂ ਫੜ ਕੇ, ਹੁਣ ਮੇਰਾ ਹੱਥ ਦੇਖ ਲੈ ਕਿਵੇਂ ਆ।
ਠੀਕ ਹੈ।
ਟਿਊਬਾਂ ਇੱਕ ਤਾਂ ਲਿਆ ਫਿਲਹਾਲ, ਜਿਹੜੀਆਂ ਬਾਕੀ ਨੇ ਉਹ ਤਾਂ ਬਾਅਦ ਚ ਦੇਖਾਂਗੇ ਪੁੱਤ। ਚੱਡਾ ਤੁਹਾਡੇ ਸਾਹਮਣੇ ਦੋਸਤੋ, ਲਿਫਾਫੇ ਵਾਂਗੂ ਖਾਲੀ ਕਰ ਦੇਣਾ। ਸਿੱਖ ਗਿਆ ਨਾ? ਨਾ, ਹਲੇ ਵੀ ਨਹੀਂ ਪਾਇਆ। ਤੂੰ ਗੂਠਾ ਵਿੱਚ ਮੋੜਦਾ।
ਗੂਠਾ ਲਾ ਕੇ।
ਗੂਠਾ ਨਾ ਮੋੜ। ਆ ਦੇਖ, ਤੈਨੂੰ ਮੈਂ ਦੱਸਾਂ, ਗੂਠਾ ਤਾਂ ਐਂ ਰੱਖਣਾ।
ਗੂਠਾ ਨਾਲ ਮੈਂ ਕਿ ਚੋਈ ਨਹੀਂ ਗੂਠੇ ਲਾਉਣਾ।
ਦੇਖ, ਤੇਰੇ ਸਾਹਮਣੇ ਧਾਰ ਪੈਂਦੀ ਆ। ਇੰਨਾ ਕੁ ਰਹਿਣ ਦੇ, ਕੋਈ ਨਾ, ਕੱਲ੍ਹ ਨੂੰ ਖਾਲੀ ਕਰ ਲਈਂ ਬਾਕੀ ਦਾ।
ਆ ਜਿਹੜਾ
ਆ ਕੱਢ ਦੇ, ਕੱਢ ਦੇ, ਕੱਢ ਦੇ ਜਿੰਨਾ ਕੁ ਨਿਕਲਦਾ। ਨੰਬਰ ਬੋਲੀਂ ਆਪਦਾ ਇੱਕ ਵਾਰੀ।
6283580600।
ਠੀਕ ਆ। ਲਓ ਜੀ, ਆਹ ਗਾਈਂ ਦਾ ਆਪਾਂ ਨੇ ਕੀਤਾ ਦੋਸਤੋ ਆਪਰੇਸ਼ਨ ਤੇ ਕੱਲ੍ਹ ਨੂੰ ਖਾਲੀ ਕਰਾਵਾਂਗੇ, ਅੱਜ ਪੂਰਾ ਖਾਲੀ ਨਹੀਂ ਕਰਾਉਂਦੇ। ਕੱਢ ਦੇ, ਹੋਰ ਕੱਢ ਦੇ, ਹਲੇ ਤਾਂ ਡੁੱਲੀ ਜਾਂਦਾ ਹੈ। ਧੰਨਵਾਦ ਹੈ ਜੀ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਜੀ ਦੋਸਤੋ, ਆਹ ਉਹੀ ਗਾਈ ਆ ਜਿਹਦੇ ਥਣ ਦਾ ਆਪਰੇਸ਼ਨ ਕੀਤਾ। ਆਹ ਬਾਲਟੀ ਦੁੱਧ ਦੀ ਨਿਕਲੀ ਆ ਕੱਲੇ ਥਣ ਚੋਂ, ਠੀਕ ਆ। ਤੇ ਉਹ ਪਰਲਾ ਥਣ ਸੀਗਾ ਜਿਹੜਾ ਸਾਨੂੰ ਪਹਿਲਾਂ ਆਪਰੇਸ਼ਨ ਵਾਲੇ ਚ ਦੀਂਹਦਾ ਨਹੀਂ ਤੇ ਹੁਣ ਉਹ ਦਿਖਣ ਲੱਗ ਗਿਆ। ਤੇ ਪੂਰਾ ਜਿਹੜਾ ਲਮਕਿਆ ਹੋਇਆ ਚੱਡਾ ਸੀ ਉਹ ਖਾਲੀ ਹੋ ਗਿਆ ਇਸ ਵਕਤ, ਠੀਕ ਹੈ ਨਾ। ਉਹ ਥਣ ਲੋਟ ਹੋ ਗਿਆ। ਬਾਕੀ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅਡਰ ਭਰਿਆ ਪਿਆ ਸੀ, ਉਹਨੇ ਤਾਂ ਚੱਲਣਾ ਹੀ ਚੱਲਣਾ ਸੀ। ਨਾਲ ਆਹ ਦੁੱਧ ਦੀ ਇੱਕ ਬਾਲਟੀ ਕੱਢੀ ਆ ਪੂਰੀ। ਤਾਂ ਉਮੀਦ ਕਰਦੇ ਆ ਕਿ ਇਹ ਥਣ ਠੀਕ ਵੀ ਹੋ ਜੂ ਤੇ ਚੱਲਦਾ ਵੀ ਰਹੂ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? 15 ਦਿਨ। ਆਹ ਵੇਖ ਲਓ ਤੁਸੀਂ, ਪਿੱਛੇ ਜਿਹੜਾ ਐਂ ਟਮਾਟੇ ਵਾਂਗੂ ਦੀਂਹਦਾ ਸੀਗਾ, ਉਹ ਖਾਲੀ ਹੋ ਕੇ ਨਾਲ ਜਾਣ ਲੱਗਿਆ। ਸਾਰੀਆਂ ਨਾੜਾਂ ਫੁੱਲੀਆਂ ਪਈਆਂ ਸੀ ਇਹਦੀਆਂ, ਤੇ ਹੁਣ ਕਾਫੀ ਜ਼ਿਆਦਾ ਫਰਕ ਪੈ ਗਿਆ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ, ਰੀਲ ਨੂੰ ਸ਼ੇਅਰ ਕਰ ਦਿਓ। ਤਾਂ ਇੱਕ ਬਾਲਟੀ ਇੱਕੋ ਥਣ ਚੋਂ ਦੁੱਧ ਦੀ ਨਿਕਲੀ ਆ ਚੀਪੇ ਦੀ, ਠੀਕ ਹੈ ਨਾ। ਤੇ ਧੰਨਵਾਦ ਆ ਜੀ ਸਾਰਿਆਂ ਦਾ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਨੰਬਰ ਤੁਹਾਨੂੰ ਉੱਪਰ ਦੇਵਾਂਗੇ।